ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਮੁਕਾਮ ਦੇ ਉੱਤੇ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਜਿੱਥੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਉਸ ਅਸਥਾਨ ਤੇ ਮਨਾਇਆ ਜਾ ਰਿਹਾ ਹੈ। ਸਮੁੱਚੇ ਸਿੱਖ ਜਗਤ ਵੱਲੋਂ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਅਸਥਾਨ ਤੇ ਵੀ ਇਸ ਪ੍ਰਕਾਸ਼ ਪੁਰਬ ਨੂੰ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਸਹਿਤ ਮਨਾਉਣ ਦਾ ਉਪਰਾਲਾ ਕੀਤਾ ਗਿਆ। ਮੈਂ ਸਭ ਤੋਂ ਪਹਿਲਾਂ ਇਸ ਮਹਾਨ ਪ੍ਰਕਾਸ਼ ਪੁਰਬ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ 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 ਵਧਾਈਆਂ ਦੇਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੁਰੂ ਖਾਲਸਾ ਪੰਥ ਨੂੰ, ਸਮੁੱਚੀ ਮਾਨਵਤਾ ਨੂੰ ਜੋ ਦੇਣਾ ਨੇ, ਉਹਨਾਂ ਨੂੰ ਨਾ ਲਫ਼ਜ਼ਾਂ ਦੇ ਵਿੱਚ ਬਿਆਨ ਕੀਤਾ ਜਾ ਸਕਦਾ ਹੈ, ਨਾ ਅੱਖਰਾਂ ਦੇ ਵਿੱਚ ਲਿਖਿਆ ਜਾ ਸਕਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਪੂਰਬ ਦੀ ਯਾਤਰਾ ਵੱਲ ਗਏ ਤੇ ਪਟਨਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਆਪਣੇ ਪਰਿਵਾਰ ਨੂੰ ਛੱਡ ਕੇ ਜਦੋਂ ਅਸਾਮ ਨੂੰ ਰਵਾਨਾ ਹੋਏ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ। ਬਚਨ ਵੀ ਹੈ ਪਾਤਸ਼ਾਹ ਦੇ, ਮੋਰ ਪਿਤ ਪੂਰਬ ਕੀਅਸ ਪਇਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਾਈ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵ ਲਇਓ। ਬਚਪਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੰਗਾ ਨਦੀ ਦੇ ਕਿਨਾਰੇ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਬੀਤਿਆ।
ਫਿਰ ਥੋੜਾ ਸਮਾਂ ਸ੍ਰੀ ਅਨੰਦਪੁਰ ਸਾਹਿਬ ਸਤਲੁਜ ਦਰਿਆ ਦੇ ਕਿਨਾਰੇ ਦੇ ਉੱਤੇ ਬਤੀਤ ਹੋਇਆ। ਕੁਝ ਵਕਤ ਯਮਨਾ ਦੇ ਕੰਢੇ ਪੌਂਟਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਬਤੀਤ ਕੀਤਾ ਤੇ ਆਖਰੀ ਵਕਤ ਪੰਜ ਭੌਤਿਕ ਸਰੀਰ ਦੇ ਵਿੱਚੋਂ ਗੋਦਾਵਰੀ ਦੇ ਕੰਢੇ ਸ੍ਰੀ ਨਾਂਦੇੜ ਸਾਹਿਬ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਬਤੀਤ ਕੀਤਾ। ਉਸ ਵੇਲੇ ਹਿੰਦੁਸਤਾਨ ਦੀ ਹਕੂਮਤ ਔਰੰਗਜ਼ੇਬ ਚਲਾ ਰਿਹਾ ਸੀ। ਬੜਾ ਸ਼ਕਤੀਸ਼ਾਲੀ ਸਾਮਰਾਜ ਸੀ ਔਰੰਗਜ਼ੇਬ ਦਾ, ਔਰ ਉਹਨੇ ਤਹਈਆ ਕੀਤਾ ਸੀ ਕਿ ਮੈਂ ਪੂਰੇ ਭਾਰਤ ਨੂੰ, ਪੂਰੇ ਹਿੰਦੁਸਤਾਨ ਨੂੰ ਦਾਰੁਲ ਇਸਲਾਮ ਦੇ ਵਿੱਚ ਤਬਦੀਲ ਕਰ ਦੇਣਾ ਹੈ, ਕਿਉਂਕਿ ਮੈਨੂੰ ਰਾਜ ਭਾਗ ਅੱਲਾ ਨੇ ਦਿੱਤਾ ਹੀ ਇਸ ਲਈ ਹੈ ਕਿ ਮੈਂ ਇਸਲਾਮ ਦਾ ਪ੍ਰਚਾਰ ਪ੍ਰਸਾਰ ਕਰਾਂ। ਔਰ ਆਪਣੇ ਇਸ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਔਰੰਗਜ਼ੇਬ ਨੇ ਆਪਣੇ ਅਧੀਨ ਸੂਬੇਦਾਰਾਂ ਨੂੰ ਪੱਤਰ ਵੀ ਲਿਖੇ, ਜਿਹਦੇ ਵਿੱਚ ਉਹਨੇ ਲਿਖਿਆ ਕਿ ਜਿੰਨੇ ਵੀ ਗੈਰ ਮੁਸਲਮਾਨ ਹੈ, ਅੱਛੀਆਂ ਨਸਲਾਂ ਨੇ, ਅੱਛੇ ਵਿਦਵਾਨ ਹੈ, ਪੜ੍ਹੇ ਲਿਖੇ ਹੈ, ਇਹਨਾਂ ਸਭ ਨੂੰ ਦੀਨ ਦੇ ਵਿੱਚ ਲੈ ਆਓ। ਜੇ ਕੋਈ ਨਹੀਂ ਆਉਂਦਾ, ਲਾਲਚ ਦਿਓ। ਲਾਲਚ ਨਾਲ ਨਹੀਂ ਕੋਈ ਦੀਨ ਕਬੂਲ ਕਰਦਾ, ਉਹਨੂੰ ਡਰਾਵਾ ਦਿਓ। ਜੇ ਕੋਈ ਡਰਾਵਿਆਂ ਦੇ ਨਾਲ ਵੀ ਤੁਹਾਡੀ ਗੱਲ ਨਹੀਂ ਮੰਨਦਾ, ਉਹਨੂੰ ਜਲੀਲ ਕਰੋ ਉਸ ਦੀ ਆਪਣੀ ਕੌਮ ਦੇ ਵਿੱਚ ਹੀ। ਕਲਮਾਂ ਖਰੀਦ ਲਓ, ਜ਼ੁਬਾਨਾਂ ਖਰੀਦ ਲਓ, ਤੇ ਜੇ ਫਿਰ ਵੀ ਕੋਈ ਨਹੀਂ ਮੰਨਦਾ ਤੇ ਫਿਰ ਉਸ ਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ, ਉਹਦਾ ਕਤਲ ਕਰ ਦਿਓ। ਇਹ ਔਰੰਗਜ਼ੇਬ ਦਾ ਸਰਕੂਲਰ ਸੀ ਜਿਹੜਾ ਉਸ ਵਕਤ ਪੂਰੇ ਹਿੰਦੁਸਤਾਨ ਦੇ ਉਹਦੇ ਮਤਹਿਤ ਸੂਬੇਦਾਰਾਂ ਨੂੰ ਜਾਰੀ ਹੋਇਆ। ਪਹਾੜੀ ਰਾਜੇ ਬਾਈ ਧਾਰ ਦੇ ਬੇਸ਼ੱਕ ਹਿੰਦੂ ਰਾਜੇ ਸੀ, ਪਰ ਇਹਨਾਂ ਦੀ ਮਾਨਸਿਕਤਾ ਔਰੰਗਜ਼ੇਬ ਦੇ ਪ੍ਰਸ਼ਾਸਨ ਦੀ ਗੁਲਾਮ ਹੋ ਚੁੱਕੀ ਸੀ। ਇਹਨਾਂ ਨੇ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਕੋਈ ਕਸਰ ਨਹੀਂ ਬਾਕੀ ਛੱਡੀ। ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੋਈ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਵਕਤ ਇਹ ਫੈਸਲਾ ਕਰ ਲਿਆ ਕਿ ਹੁਣ ਜ਼ੁਲਮ ਦਾ ਟਾਕਰਾ ਜਿਹੜਾ ਹੈ ਉਹ ਸ਼ਾਂਤੀ ਨਾਲ ਨਹੀਂ, ਸ਼ਸਤਰ ਦੇ ਨਾਲ ਕਰਨਾ ਪੈਣਾ। ਪਾਤਸ਼ਾਹ ਦੇ ਬੋਲ ਵੀ ਨੇ ਕਿ ਜਦੋਂ ਸ਼ਾਂਤੀ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਆ, ਉਦੋਂ ਤਲਵਾਰ ਦੇ ਦਸਤ ਨੂੰ ਹੱਥ ਪਾਉਣਾ ਜਿਹੜਾ ਉਹ ਜਾਇਜ਼ ਹੁੰਦਾ। ਚੁ ਕਾਰ ਅਜ਼ਾ ਹਮ ਹੀਲਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ।
ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਸ਼ਾਂਤੀ ਦੀ ਇੰਤਹਾ ਸੀ, ਸ਼ਾਂਤੀ ਦੇ ਸਾਰੇ ਰਸਤੇ ਬੰਦ ਕਰ ਗਈ ਸੀ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ਼ਸਤਰ ਧਾਰਨ ਕੀਤੇ, ਘੋੜੇ ਰੱਖਣੇ ਸ਼ੁਰੂ ਕੀਤੇ, ਜੰਗੀ ਅਭਿਆਸ, ਜੰਗੀ ਕਰਤੱਵ ਸ਼ੁਰੂ ਹੋਏ ਔਰ ਸਭ ਤੋਂ ਵੱਡੀ ਗੱਲ ਇੱਕ ਨਗਾਰਾ ਤਿਆਰ ਕਰਵਾਇਆ ਜਿਹਦਾ ਨਾਮ ਰਣਜੀਤ ਨਗਾਰਾ ਰੱਖਿਆ। ਜਦੋਂ ਵੱਜਦਾ ਸੀ ਤੇ ਪਹਾੜ ਦੀਆਂ ਦੂਨਾਂ ਕੰਬਦੀਆਂ ਸੀ। ਪਹਾੜੀ ਰਾਜੇ ਘਬਰਾ ਗਏ। ਉਹਨਾਂ ਨੂੰ ਲੱਗਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੀਆਂ ਛੋਟੀਆਂ-ਛੋਟੀਆਂ ਰਿਆਸਤਾਂ ਲਈ ਖਤਰਾ ਨੇ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਕਸਦ ਜਿਹੜਾ ਹੈ ਕੋਈ ਇਹਨਾਂ ਛੋਟੀਆਂ-ਛੋਟੀਆਂ ਰਿਆਸਤਾਂ ਨੂੰ ਖਤਮ ਕਰਕੇ ਰਾਜ ਕਰਨਾ ਨਹੀਂ ਸੀ। ਜੇ ਮਕਸਦ ਹੁੰਦਾ ਤੇ ਉਹ ਕਰ ਸਕਦੇ ਸੀ ਐਸਾ, ਪਰ ਮਕਸਦ ਨਹੀਂ ਸੀ ਉਹਨਾਂ ਦਾ। ਉਹਨਾਂ ਦਾ ਮਕਸਦ ਸੀ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟਣਾ, ਜਿਹੜਾ ਇਸ ਮੁਲਕ ਨੂੰ ਇੱਕ ਰੰਗ ਦੇ ਵਿੱਚ ਰੰਗਣਾ ਚਾਹੁੰਦਾ ਸੀ। ਪਹਾੜੀ ਰਾਜੇ ਘਬਰਾਏ, ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਲਈ ਚੁਣੌਤੀਆਂ ਖੜੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਔਰ ਮੁਗਲੀਆ ਹਕੂਮਤ ਨੇ ਪਹਾੜੀ ਰਾਜਿਆਂ ਦੀ ਪਿੱਠ ਪੂਰਨੀ ਸ਼ੁਰੂ ਕਰ ਦਿੱਤੀ। ਨਤੀਜਾ, ਇੱਕ ਦਫਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਸਾਹਿਬ ਦਾ ਵਸੇਵਾ ਛੱਡ ਕੇ ਸ੍ਰੀ ਪਾਉਂਟਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਮੁਕਾਮ ਕਰਨਾ ਪਿਆ। ਪਰ ਇੱਥੇ ਬਸ ਨਹੀਂ ਹੋਈ, ਇੱਥੇ ਫੇਰ ਬਾਈ ਧਾਰ ਦੇ ਪਹਾੜੀ ਰਾਜੇ ਇਕੱਠੇ ਹੋ ਕੇ ਆਏ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਚੜ੍ਹਾਈ ਕੀਤੀ। ਭੰਗਾਣੀ ਦੇ ਮੈਦਾਨ ਦੇ ਵਿੱਚ ਇੱਕ ਭਿਆਨਕ ਯੁੱਧ ਹੋਇਆ। ਭਾਵੇਂ ਸਤਿਗੁਰਾਂ ਕੋਲ ਪਹਾੜੀ ਰਾਜਿਆਂ ਦੇ ਮੁਕਾਬਲੇ ਫੌਜਾਂ ਬਹੁਤ ਘੱਟ ਸਨ, ਸ਼ਸਤਰ ਅਸਤਰ ਬਸਤਰ ਘੱਟ ਸਨ, ਪਰ ਇਹਦੇ ਬਾਵਜੂਦ ਸਤਿਗੁਰਾਂ ਦੀ ਵਿਉਂਤਬੰਦੀ ਐਸੀ ਸੀ ਕਿ ਭੰਗਾਣੀ ਦੇ ਮੈਦਾਨ ਦੇ ਵਿੱਚ ਪਹਾੜੀ ਰਾਜਿਆਂ ਦੀਆਂ ਫੌਜਾਂ ਨੂੰ ਜਿਹੜਾ ਹੈ ਉਹ ਮੂੰਹ ਤੋੜ ਹਾਰ ਸਹਿਣ ਕਰਨੀ ਪਈ। ਵੱਡੇ ਵੱਡੇ ਰਾਜੇ ਜਿਹੜੇ ਸੀ ਉੱਥੇ ਮਾਰੇ ਗਏ, ਰਾਜਿਆਂ ਦੇ ਵੱਡੇ ਵੱਡੇ ਵਜ਼ੀਰ ਮਾਰੇ ਗਏ। ਪਹਿਲਾ ਯੁੱਧ ਲੜਿਆ ਭੰਗਾਣੀ ਦੇ ਮੈਦਾਨ ਦੇ ਵਿੱਚ ਤੇ ਪਹਿਲੇ ਯੁੱਧ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਤਿਹ ਹਾਸਲ ਕੀਤੀ। ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਪੰਜ ਭੌਤਿਕ ਸਰੀਰ ਦੇ ਵਿੱਚ ਉਮਰ ਸੀ ਉਹ ਕੋਈ ਵੀਹ ਇੱਕੀ ਸਾਲ ਦੇ ਕਰੀਬ ਸੀ। ਅੱਜ ਅਸੀਂ ਦੇਖਦੇ ਹਾਂ ਵੀਹ ਇੱਕੀ ਸਾਲ ਦਾ ਨੌਜਵਾਨ ਜਿਹੜਾ ਹੈ ਉਹ ਕਿੰਨੀ ਕੁ ਸ਼ਮਤਾ ਰੱਖਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਉਮਰ ਦੇ ਵਿੱਚ ਪਹਿਲਾ ਜੰਗ ਲੜਿਆ, ਪਹਿਲੀ ਯੁੱਧ ਲੜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਮਨੁੱਖ ਨਹੀਂ ਸੀ ਔਰ ਨਾ ਹੀ ਸਾਧ ਸੰਗਤ ਜੀ ਗੁਰੂ ਨੂੰ ਮਨੁੱਖ ਸਮਝਣ ਦੀ ਕੋਈ ਗਲਤੀ ਕਰਨੀ ਚਾਹੀਦੀ। ਬੜੀ ਵੱਡੀ ਹਸਤੀ ਸਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ।
ਪੂਰੇ ਹਿੰਦੁਸਤਾਨ ਦੇ ਅੰਦਰ ਜਿਹੜੇ ਗੈਰ ਮੁਸਲਮਾਨ ਸੀ, ਉਹਨਾਂ ਦੇ ਅੰਦਰ ਇਹ ਧਾਰਨਾ ਜਿਹੜੀ ਹੈ ਘਰ ਕਰ ਚੁੱਕੀ ਸੀ ਕਿ ਇਹ ਜਿਹੜੀ ਹਕੂਮਤ ਹੈ, ਸ਼ਕਤੀਸ਼ਾਲੀ ਹਕੂਮਤ, ਇਹਨੂੰ ਕੋਈ ਮਾਤ ਨਹੀਂ ਦੇ ਸਕਦਾ, ਇਹਨੂੰ ਕੋਈ ਹਰਾ ਨਹੀਂ ਸਕਦਾ। ਇਹ ਧਾਰਨਾ ਘਰ ਕਰ ਚੁੱਕੀ ਸੀ। ਅੱਜ ਦੀਆਂ ਜਿਹੜੀਆਂ ਹਕੂਮਤਾਂ ਨੇ ਨਾ, ਇਹ ਤਾਂ ਉਹਨਾਂ ਹਕੂਮਤਾਂ ਦੇ ਸਾਹਮਣੇ ਕੋਈ ਵੀ ਤਾਕਤ ਨਹੀਂ ਰੱਖਦੀਆਂ ਜਿੰਨੀਆਂ ਉਹ ਤਾਕਤਵਰ ਸੀ। ਇਹ ਤਾਂ ਕੁਝ ਵੀ ਨਹੀਂ ਹੈ ਉਹਨਾਂ ਦੇ ਸਾਹਮਣੇ ਜਿਹੜੀਆਂ ਅੱਜ ਦੀਆਂ ਹਕੂਮਤਾਂ ਜਾਂ ਅੱਜ ਦੇ ਜਿਹੜੇ ਸਾਮਰਾਜ ਹੈ। ਉਹ ਸ਼ਕਤੀਸ਼ਾਲੀ ਸਾਮਰਾਜ ਸੀ ਔਰੰਗਜ਼ੇਬ ਦਾ। ਉਹਦੇ ਮੂੰਹ ਦੇ ਵਿੱਚੋਂ ਨਿਕਲਿਆ ਲਫ਼ਜ਼ ਹੀ ਕਾਨੂੰਨ ਹੁੰਦਾ ਸੀ, ਕੋਈ ਅਦਾਲਤਾਂ ਨਹੀਂ ਸੀ। ਔਰੰਗਜ਼ੇਬ ਖੁਦ ਹੀ ਅਦਾਲਤ ਸੀ, ਖੁਦ ਹੀ ਫੌਜਾਂ ਦਾ ਜਰਨੈਲ ਸੀ, ਖੁਦ ਹੀ ਪ੍ਰਧਾਨ ਮੰਤਰੀ ਸੀ, ਖੁਦ ਹੀ ਰਾਸ਼ਟਰਪਤੀ ਸੀ, ਖੁਦ ਹੀ ਵਕੀਲ, ਖੁਦ ਹੀ ਜੱਜ, ਸਭ ਕੁਝ ਖੁਦ ਸੀ। ਐਡਾ ਤਾਕਤਵਰ ਸੀ। ਤੇ ਲੋਕਾਂ ਦੇ ਮਨਾਂ ਦੇ ਅੰਦਰ ਇਹ ਧਾਰਨਾ ਸੀ ਕਿ ਇਸ ਸ਼ਕਤੀਸ਼ਾਲੀ ਬਾਦਸ਼ਾਹ ਨੂੰ ਕੋਈ ਚੁਣੌਤੀ ਨਹੀਂ ਦੇ ਸਕਦਾ ਹਿੰਦੁਸਤਾਨ ਦੇ ਅੰਦਰ। ਜਿਹਨੇ ਵੀ ਚੁਣੌਤੀ ਦਿੱਤੀ ਹੈ ਉਸ ਨੂੰ ਔਰੰਗਜ਼ੇਬ ਨੇ ਬਖਸ਼ਿਆ ਨਹੀਂ ਸੀ, ਚਾਹੇ ਉਹ ਕੋਈ ਰਾਜਸੀ ਆਗੂ ਸੀ, ਚਾਹੇ ਉਹ ਕੋਈ ਧਾਰਮਿਕ। ਕੇਵਲ ਔਰੰਗਜ਼ੇਬ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹੀ ਸ਼ਹੀਦ ਨਹੀਂ ਸੀ ਕੀਤਾ, ਬਲਕਿ ਉਹਨੇ ਸਰਮਦ ਵਰਗੇ ਫਕੀਰਾਂ ਦਾ ਕਤਲ ਵੀ ਕੀਤਾ ਸੀ। ਇੱਕ ਬੇਨਵਾ ਫਕੀਰਾਂ ਦੀ ਪੂਰੀ ਦੀ ਪੂਰੀ ਨਸਲ ਖਤਮ ਕੀਤੀ ਸੀ ਔਰੰਗਜ਼ੇਬ ਨੇ, ਪੂਰੀ ਦੀ ਪੂਰੀ ਨਸਲ। ਜਿੰਨੇ ਵੀ ਔਰੰਗਜ਼ੇਬ ਦੇ ਸਾਮਰਾਜ ਨੂੰ ਚੁਣੌਤੀ ਦੇਣ ਦਾ ਯਤਨ ਕੀਤਾ, ਉਹਨੂੰ ਉਹਨੇ ਜਿਹੜਾ ਸੀ ਨੇਸਤੋ ਨਬੂਦ ਕਰ ਦਿੱਤਾ ਸੀ। ਐਡਾ ਸ਼ਕਤੀਸ਼ਾਲੀ ਸਮਰਾਟ, ਸ਼ਕਤੀਸ਼ਾਲੀ ਬਾਦਸ਼ਾਹ ਸੀ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸ਼ਕਤੀਸ਼ਾਲੀ ਬਾਦਸ਼ਾਹ ਦੀਆਂ, ਉਸ ਸ਼ਕਤੀਸ਼ਾਲੀ ਸਾਮਰਾਜ ਦੀਆਂ ਚੂਲਾਂ ਹਿਲਾ ਦਿੱਤੀਆਂ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਿੱਸੇ ਆਇਆ ਸਾਧ ਸੰਗਤ ਜੀ। ਚੌਦਾਂ ਯੁੱਧ ਲੜੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਚੌਦਾਂ ਤੇ ਚੌਦਾਂ ਯੁੱਧਾਂ ਦੇ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਤਿਹ ਹਾਸਲ ਕੀਤੀ। ਕੋਈ ਯੁੱਧ ਐਸਾ ਨਹੀਂ ਸੀ ਜਿਸ ਯੁੱਧ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸਿੱਖਾਂ ਦੀ ਗਿਣਤੀ ਜਾਂ ਸਿੰਘਾਂ ਦੀ ਗਿਣਤੀ ਜਿਹੜੀ ਹੈ ਮੁਗਲ ਜਾਂ ਪਹਾੜੀ ਰਾਜਿਆਂ ਦੀਆਂ ਫੌਜਾਂ ਨਾਲੋਂ ਜ਼ਿਆਦਾ ਹੋਵੇ। ਆਹੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ, ਜਿੱਥੇ ਚੌਧਰੀ ਡੱਲੇ ਨੇ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ, ਮਹਾਰਾਜ ਮੈਂ ਆਪ ਜੀ ਦਾ ਸੇਵਕ, ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਬੈਠੇ, ਘੇਰਾ ਪੈ ਗਿਆ, ਮੈਨੂੰ ਯਾਦ ਕਰਦੇ, ਮੇਰੇ ਕੋਲੇ ਸੱਤ ਸੱਤ ਫੁੱਟ ਦੇ ਜਵਾਨ ਲਾਸ਼ਾਂ ਦੀਆਂ ਤਹਿਆਂ ਵਿਛਾ ਦਿੰਦੇ। ਆ ਸ੍ਰੀ ਮੁਕਤਸਰ ਸਾਹਿਬ ਤੁਸੀਂ ਜੰਗ ਲੜੀ ਖਿਦਰਾਣੇ ਦੀ ਢਾਬ ਦੇ ਉੱਤੇ, ਮੈਨੂੰ ਯਾਦ ਕਰਦੇ, ਮੈਨੂੰ ਆਵਾਜ਼ ਮਾਰਦੇ, ਮੇਰੇ ਸੱਤ ਸੱਤ ਫੁੱਟੇ ਜਵਾਨ ਸੂਬੇਦਾਰ ਵਜ਼ੀਰ ਖਾਂ ਦਾ ਮੂੰਹ ਭੰਨ ਦਿੰਦੇ। ਮਹਾਰਾਜ ਨੇ ਦੇਖਿਆ ਵੀ ਹੈ ਸਾਡਾ ਸੇਵਕ, ਪਰ ਸੇਵਕ ਦੇ ਅੰਦਰ ਅਭਿਮਾਨ ਆ ਗਿਆ, ਹੰਕਾਰ ਆ ਗਿਆ। ਬਾਣੀ 'ਚ ਬਚਨ ਆਉਂਦਾ ਨਾ, ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਪਰਮਾਤਮਾ ਨੂੰ ਹੰਕਾਰ ਚੰਗਾ ਨਹੀਂ ਲੱਗਦਾ, ਗੁਰੂ ਨੂੰ ਵੀ ਸਿੱਖ ਦੇ ਅੰਦਰ ਅਭਿਮਾਨ ਚੰਗਾ ਨਹੀਂ ਲੱਗਦਾ। ਮਹਾਰਾਜ ਨੇ ਫੈਸਲਾ ਕੀਤਾ ਕਿ ਇਹਦਾ ਅਭਿਮਾਨ ਦੂਰ ਕਰਨਾ ਹੋਏਗਾ। ਆ ਬੰਦੂਕ ਭੇਟ ਕੀਤੀ। ਮਹਾਰਾਜ ਕਹਿਣ ਲੱਗੇ, ਡੱਲਿਆ ਲਿਆ ਤੇਰੇ ਸੱਤ ਸੱਤ ਫੁੱਟ ਦੇ ਨੌਜਵਾਨ ਨਿਸ਼ਾਨਾ ਪਰਖੀਏ, ਨਵੀਂ ਬੰਦੂਕ ਆਈ ਹੈ, ਕਰ ਕੋਈ ਸਾਹਮਣੇ ਖੜੇ ਸੱਤ ਫੁੱਟ ਦਾ ਜਵਾਨ, ਗੋਲੀ ਚਲਾਉਣੀ ਹੈ, ਦੇਖੀਏ ਕਿੰਨੀ ਕੁ ਮਾਰ ਹੈ ਇਸ ਬੰਦੂਕ ਦੀ। ਕਹਿੰਦਾ ਮਹਾਰਾਜ ਜਵਾਨ ਤੇ ਨਿਸ਼ਾਨਾ ਪਰਖਣਾ ਹੈ? ਕਹਿੰਦੇ ਹਾਂ। ਕਹਿੰਦਾ ਮਹਾਰਾਜ ਕੋਈ ਮਿੱਟੀ ਦੇ ਤੋਤੇ ਰੱਖ ਦਿੰਨੇ ਆ, ਕੋਈ ਜਾਨਵਰ ਬੰਨ੍ਹ ਦਿੰਨੇ ਆ, ਕੋਈ ਪੰਛੀ ਉਡਾ ਦਿੰਨੇ ਆ। ਮਿੱਟੀ ਦੇ ਤੋਦਿਆਂ ਤੇ ਨਿਸ਼ਾਨਾ ਪਰਖ ਲਓ, ਜਾਨਵਰਾਂ ਤੇ ਨਿਸ਼ਾਨਾ ਪਰਖ ਲਓ, ਪੰਛੀਆਂ ਤੇ ਨਿਸ਼ਾਨਾ ਪਰਖ ਲਓ। ਮਹਾਰਾਜ ਕਹਿੰਦੇ ਨਹੀਂ, ਤੂੰ ਜਵਾਨ ਖੜਾ ਕਰ। ਕੋਈ ਜਵਾਨ ਨਾ ਆਇਆ। ਕਹਿਣ ਲੱਗੇ ਡੱਲੇ ਡੱਲਿਆ ਜਾ ਜਾ ਕੇ ਸਾਡੇ ਕੈਂਪ ਦੇ ਵਿੱਚ, ਸਾਡੇ ਤੰਬੂਆਂ ਦੇ ਵਿੱਚ ਸਿੰਘ ਬੈਠੇ ਨੇ, ਉੱਥੇ ਆਵਾਜ਼ ਮਾਰ, ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ, ਕੋਈ ਸਿੱਖ ਅੱਗੇ ਖੜਾ ਹੋਵੇ ਨਿਸ਼ਾਨਾ ਬਣੇ। ਤੇ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਦੋ ਇਤਿਹਾਸ ਦੇ ਵਿੱਚ ਲਿਖਿਆ ਪਿਓ ਪੁੱਤਰ ਦਸਤਾਰੇ ਸਜਾ ਰਹੇ ਸੀ, ਉਵੇਂ ਹੀ ਦਸਤਾਰੇ ਸਜਾਉਂਦੇ ਆ ਕੇ ਸਤਿਗੁਰਾਂ ਦੇ ਸਾਹਮਣੇ ਖੜ ਗਏ। ਮਹਾਰਾਜ ਨੇ ਫਾਇਰ ਕੱਢਿਆ ਉਹਨਾਂ ਦੇ ਸੀਸ ਉੱਤੋਂ ਔਰ ਚੌਧਰੀ ਡੱਲੇ ਨੂੰ ਰਣਨੀਤੀ ਦੀ ਬਾਤ ਸਮਝਾਈ ਹੈ। ਡੱਲਿਆ, ਜੰਗਾਂ ਕੱਦਾਂ ਬੁੱਤਾਂ ਦੇ ਆਧਾਰ ਤੇ ਨਹੀਂ ਜਿੱਤੀਆਂ ਜਾਂਦੀਆਂ, ਜੰਗਾਂ ਵਧੀਆ ਤੋਂ ਵਧੀਆ ਸ਼ਸਤਰਾਂ ਦੇ ਆਧਾਰ ਤੇ ਨਹੀਂ ਜਿੱਤੀਆਂ ਜਾਂਦੀਆਂ, ਜੰਗਾਂ ਗਿਣਤੀ ਬਹੁ ਗਿਣਤੀ ਦੇ ਆਧਾਰ ਤੇ ਨਹੀਂ ਜਿੱਤੀਆਂ ਜਾਂਦੀਆਂ, ਜੰਗਾਂ ਜਿੱਤੀਆਂ ਜਾਂਦੀਆਂ ਨੇ ਹੌਸਲੇ ਦੇ ਨਾਲ, ਜੰਗਾਂ ਜਿੱਤੀਆਂ ਜਾਂਦੀਆਂ ਨੇ ਸਿਦਕ ਦੇ ਨਾਲ, ਜੰਗਾਂ ਜਿੱਤੀਆਂ ਜਾਂਦੀਆਂ ਨੇ ਆਪਣੇ ਮਾਲਕ ਦੇ ਪ੍ਰਤੀ ਸਮਰਪਣ ਭਾਵਨਾ ਦੇ ਨਾਲ, ਜਿਹੜੀ ਸਾਡੇ ਸਿੱਖਾਂ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਹੈ। ਇਹ ਖੂਬੀ ਹੈ, ਇਹ ਖਾਸੀਅਤ ਹੈ ਸਾਡੇ ਸਿੱਖਾਂ ਦੀ, ਔਰ ਇਸ ਖਾਸੀਅਤ ਦੀ ਵਜ੍ਹਾ ਕਰਕੇ, ਇਸ ਖੂਬੀ ਦੀ ਵਜ੍ਹਾ ਕਰਕੇ ਜੰਗਾਂ ਜਿੱਤੀਆਂ ਜਾਂਦੀਆਂ ਨੇ। ਦੁਨੀਆ ਦਾ ਇਤਿਹਾਸ ਗਵਾਹ ਹੈ, ਦੁਨੀਆ ਦਾ ਇਤਿਹਾਸ ਗਵਾਹ ਹੈ। ਜਿਹੜੀਆਂ ਫੌਜਾਂ ਦੇ ਵਿੱਚ ਹੌਸਲੇ ਨਹੀਂ ਹੁੰਦੇ, ਜਿਹੜੀਆਂ ਫੌਜਾਂ ਦੇ ਵਿੱਚ ਆਪਣੇ ਦੇਸ਼ ਦੇ ਪ੍ਰਤੀ ਜਾਂ ਆਪਣੇ ਕਮਾਂਡਰ ਦੇ ਪ੍ਰਤੀ ਸਮਰਪਿਤ ਭਾਵਨਾ ਨਹੀਂ ਹੁੰਦੀ, ਉਹ ਕਦੇ ਨਹੀਂ ਜਿੱਤਿਆ ਕਰਦੀਆਂ, ਭਾਵੇਂ ਉਹ ਬਹੁ ਗਿਣਤੀ ਦੇ ਵਿੱਚ ਹੀ ਕਿਉਂ ਨਾ ਹੋਣ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਯੁੱਧ ਨੀਤੀ ਦਾ ਇੱਕ ਅਹਿਮ ਰੂਲ ਜਿਹੜਾ ਹੈ ਉਹ ਚੌਧਰੀ ਡੱਲੇ ਨੂੰ ਇਸ ਅਸਥਾਨ ਦੇ ਉੱਤੇ ਦੱਸਿਆ ਕਿ ਕਿਸ ਤਰ੍ਹਾਂ ਦੀ ਯੁੱਧ ਨੀਤੀ ਔਰ ਕਿਸ ਤਰ੍ਹਾਂ ਦੀਆਂ ਫੌਜਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਜਿਹੜੀਆਂ ਜੰਗ ਜਿੱਤਣ ਦੇ ਵਿੱਚ ਕਾਰਗਰ ਸਾਬਤ ਹੁੰਦੀਆਂ ਨੇ। ਇਹ ਐਸਾ ਮਹਾਨ ਅਸਥਾਨ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ।
ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਆਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੀ ਪਾਹੁਲ ਤਿਆਰ ਕੀਤੀ, ਪੰਜ ਸਿੱਖਾਂ ਦੀ ਚੋਣ ਕਰਕੇ ਉਹਨਾਂ ਪੰਜਾਂ ਨੂੰ ਛਕਾਈ, ਫਿਰ ਪੰਜਾਂ ਪਾਸੋਂ ਆਪ ਅੰਮ੍ਰਿਤ ਛਕਿਆ। ਇਹ ਕਹਿ ਦਈਏ ਅਤਕਥਨੀ ਨਹੀਂ ਹੈ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾਂ ਡੈਮੋਕ੍ਰੇਸੀ ਜਿਹੜੀ ਹੈ ਉਹਦੀ ਸਥਾਪਨਾ ਜੇ ਕੀਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਸ੍ਰੀ ਅਨੰਦਪੁਰ ਸਾਹਿਬ ਦੇ ਸਥਾਨ ਤੇ, ਸ੍ਰੀ ਅਨੰਦਪੁਰ ਸਾਹਿਬ ਦੇ ਸਥਾਨ ਤੇ। ਪੰਜਾਂ ਪਿਆਰਿਆਂ ਦੀ ਚੋਣ, ਪੰਜਾਂ ਪਿਆਰਿਆਂ ਦੀ ਸਿਰਜਣਾ, ਕਹਿ ਲਓ ਖਾਲਸਾ ਪੰਥ ਦੀ ਸਿਰਜਣਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ। ਸਾਧ ਸੰਗਤ ਜੀ, ਇਸ ਧਰਤੀ ਤੇ ਜਿਹੜੇ ਲੋਕ ਵਸਦੇ ਸੀ ਗੁਰੂ ਕਾਲ ਤੋਂ ਪਹਿਲਾਂ, ਉਹਨਾਂ ਨੂੰ ਪੱਛਮ ਦੇ ਵੱਲੋਂ ਥੋੜੀ ਥੋੜੀ ਗਿਣਤੀ ਵਿੱਚ ਹਮਲਾਵਰ ਆਉਂਦੇ ਸੀ ਤੇ ਲੁੱਟ ਕੇ ਲੈ ਜਾਂਦੇ ਸੀ। ਇਹ ਲੋਕ ਮੁਕਾਬਲਾ ਨਹੀਂ ਸੀ ਕਰਦੇ। ਮੁਹੰਮਦ ਗਜ਼ਨਵੀ ਨੇ ਇੱਕ ਹਜ਼ਾਰ ਤੋਂ ਲੈ ਕੇ ਇੱਕ ਹਜ਼ਾਰ ਛੱਬੀ ਤੱਕ ਛੱਬੀਆਂ ਸਾਲਾਂ ਦੇ ਵਿੱਚ ਸਤਾਰਾਂ ਹਮਲੇ ਕੀਤੇ ਨੇ ਭਾਰਤ ਦੇ ਉੱਤੇ ਮੁਹੰਮਦ ਗਜ਼ਨਵੀ ਨੇ। ਇੱਕ ਹਮਲੇ ਦੇ ਵਿੱਚ ਉਹ ਭਾਰਤ ਆਉਂਦਾ ਹੈ, ਉਹ ਦੇਖਦਾ ਵੀ ਇੱਕ ਕਿਸਾਨ ਹਲ ਵਾਹ ਰਿਹਾ ਤੇ ਗੁਣਗੁਣਾ ਰਿਹਾ। ਉਹਨੂੰ ਆਪਦੇ ਕੋਲ ਸੱਦਦਾ, ਉਹਨੂੰ ਕਹਿੰਦਾ ਉਹ ਗੱਲ ਸੁਣ, ਅਸੀਂ ਤੁਹਾਡੇ ਦੇਸ਼ ਦੇ ਉੱਤੇ, ਤੁਹਾਡੇ ਮੁਲਕ ਦੇ ਉੱਤੇ, ਤੁਹਾਡੇ ਇਲਾਕੇ ਦੇ ਉੱਤੇ ਹਮਲਾ ਕੀਤਾ ਹੈ, ਤੁਸੀਂ ਲੋਕ ਸਾਡਾ ਮੁਕਾਬਲਾ ਕਿਉਂ ਨਹੀਂ ਕਰਦੇ? ਕੀ ਮੇਰਾ ਮੁਕਾਬਲਾ ਕਰਨ ਦੀ ਤੁਹਾਡੇ 'ਚ ਹਿੰਮਤ ਨਹੀਂ ਹੈ ਜਾਂ ਤੁਹਾਨੂੰ ਲੜਨਾ ਨਹੀਂ ਆਉਂਦਾ? ਉਹ ਕਹਿੰਦਾ ਹਿੰਮਤ ਵੀ ਹੈਗੀ। ਕਿਸਾਨ ਕਹਿੰਦਾ ਹਿੰਮਤ ਵੀ ਹੈਗੀ ਹੈ, ਲੜਨਾ ਵੀ ਆਉਂਦਾ। ਫਿਰ ਕਹਿੰਦੇ ਲੜਦੇ ਕਿਉਂ ਨਹੀਂ? ਕਿਉਂਕਿ ਕਹਿੰਦਾ ਸਾਨੂੰ ਲੜਨ ਦਾ ਅਧਿਕਾਰ ਨਹੀਂ। ਕਹਿੰਦਾ ਅੱਛਾ, ਲੜਨ ਦਾ ਅਧਿਕਾਰ ਕਿਹਨੂੰ ਹੈ? ਕਹਿੰਦੇ ਲੜਨ ਦਾ ਅਧਿਕਾਰ ਕੇਵਲ ਖੱਤਰੀਆਂ ਨੂੰ, ਸਾਨੂੰ ਲੜਨ ਦਾ ਅਧਿਕਾਰ ਨਹੀਂ ਹੈ, ਸਾਡਾ ਅਧਿਕਾਰ ਤਾਂ ਕੇਵਲ ਤੇ ਕੇਵਲ ਖੇਤੀ ਕਰਨਾ ਹੈ, ਅਸੀਂ ਕਰ ਰਹੇ ਹਾਂ। ਬੜਾ ਹੈਰਾਨ ਹੋਇਆ ਵੀ ਇਹ ਕੈਸਾ ਮੁਲਕ ਹੈ। ਅੱਗੇ ਗਿਆ, ਇੱਕ ਮਾਸ਼ਕੀ ਪਾਣੀ ਦੀ ਮਸ਼ਕ ਲੈ ਕੇ ਆਉਂਦਾ ਪਿਆ ਸੀ, ਬੜੇ ਮਜ਼ੇ ਦੇ ਨਾਲ ਗੁਣਗੁਣਾਉਂਦਾ, ਉਹਨੂੰ ਕੋਈ ਚਿੰਤਾ ਨਹੀਂ ਹੈ ਵੀ ਕੋਲੋਂ ਫੌਜਾਂ ਲੰਘ ਰਹੀਆਂ। ਉਹਨੇ ਉਹਨੂੰ ਵੀ ਬੁਲਾਇਆ, ਉਹ ਕਹਿੰਦਾ ਤੈਨੂੰ ਕੋਈ ਫਿਕਰ ਨਹੀਂ ਹੈ? ਮੈਂ ਤੁਹਾਡੇ ਦੇਸ਼ ਤੇ ਹਮਲਾ ਕੀਤਾ, ਤੁਸੀਂ ਲੋਕ ਮੁਕਾਬਲਾ ਨਹੀਂ ਕਰਦੇ ਜਾਂ ਹਿੰਮਤ ਨਹੀਂ ਰੱਖਦੇ? ਕਹਿੰਦੇ ਹਿੰਮਤ ਵੀ ਰੱਖਦੇ ਆ, ਲੜਨਾ ਵੀ ਜਾਣਦੇ ਆ। ਫਿਰ ਕਹਿੰਦੇ ਲੜਦੇ ਕਿਉਂ ਨਹੀਂ? ਕਹਿੰਦੇ ਸਾਨੂੰ ਅਧਿਕਾਰ ਨਹੀਂ ਹੈ। ਕਹਿੰਦੇ ਕਿਹਨੇ ਹੈ ਜਿਹਨੇ ਤੁਹਾਨੂੰ ਅਧਿਕਾਰ ਨਹੀਂ ਦਿੱਤਾ ਲੜਨ ਦਾ? ਕਹਿੰਦੇ ਬ੍ਰਾਹਮਣ। ਉਹਨੇ ਕਿਹਾ ਵੀ ਲੜਨਾ ਖੱਤਰੀਆਂ ਨੇ, ਤੁਹਾਡਾ ਕੰਮ ਪਾਣੀ ਭਰਨਾ ਹੈ ਮਾਸ਼ਕੀ ਦਾ ਤੇ ਤੁਸੀਂ ਪਾਣੀ ਉਹ ਭਰਨਾ, ਪਾਣੀ ਢੋਣਾ ਸਾਰੀ ਜ਼ਿੰਦਗੀ ਤੁਸੀਂ, ਤੁਹਾਡੀਆਂ ਨਸਲਾਂ ਨੇ, ਤੁਹਾਡੇ ਪਰਿਵਾਰ।
ਜਾਤੀ ਪਾਤੀ ਜਿਹੜਾ ਸਿਸਟਮ ਸੀ ਹਿੰਦੁਸਤਾਨ ਦਾ, ਉਸ ਨੇ ਇਸ ਮੁਲਕ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਸੀ ਕਿ ਭੇਡਾਂ ਬੱਕਰੀਆਂ ਚਾਰਨ ਵਾਲੇ ਫੌਜਾਂ ਬਣਾ ਕੇ ਲੈ ਆਉਂਦੇ ਹਥਿਆਰਾਂ ਦੇ ਨਾਲ ਤੇ ਇੱਥੇ ਆ ਕੇ ਲੋਕਾਂ ਨੂੰ ਲੁੱਟਦੇ ਕੁੱਟਦੇ, ਇੱਜ਼ਤਾਂ ਵੀ ਲੁੱਟਦੇ, ਸੋਨਾ ਵੀ ਲੁੱਟਦੇ, ਧਨ ਵੀ ਲੁੱਟਦੇ, ਜ਼ਮੀਨ ਵੀ ਲੁੱਟਦੇ, ਜਾਇਦਾਦ ਸਭ ਕੁਝ ਲੁੱਟਦੇ। ਕਦੇ ਗਜ਼ਨਵੀ ਆ ਗਿਆ, ਕਦੇ ਗੌਰੀ ਆ ਗਿਆ, ਕਦੇ ਅਬਦਾਲੀ ਆ ਗਿਆ, ਕਦੇ ਨਾਦਰ ਸ਼ਾਹ ਆ ਗਿਆ, ਕਦੇ ਕੋਈ ਆ ਗਿਆ, ਕਦੇ ਹੂਣ ਆ ਗਏ, ਕਦੇ ਸ਼ੱਕ ਆ ਗਏ, ਕਦੇ ਕੁਸ਼ਾਨ ਆ ਗਏ। ਲੋਕ ਲੁੱਟੇ ਜਾਂਦੇ ਸੀ। ਪਰ ਤੁਸੀਂ ਦੇਖੋ, ਖਾਲਸੇ ਦੀ ਸਿਰਜਣਾ ਤੋਂ ਬਾਅਦ ਕੋਈ ਹਮਲਾਵਰ ਜਿਹੜਾ ਹੈ ਉਹ ਪੱਛਮ ਵੱਲੋਂ ਨਹੀਂ ਆਇਆ। ਜੇ ਆਇਆ ਤੇ ਮੂੰਹ ਦੀ ਖਾ ਕੇ ਗਿਆ ਖਾਲਸੇ ਦੇ ਪਾਸੋਂ, ਸਿੱਖਾਂ ਦੇ ਪਾਸੋਂ, ਚਾਹੇ ਉਹ ਅਬਦਾਲੀ ਸੀ ਤੇ ਚਾਹੇ ਉਹ ਅਬਦਾਲੀ ਦਾ ਪੋਤਰਾ ਸੀ। ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਧਰਤੀ ਤੇ ਵਸਣ ਵਾਲੇ ਲੋਕਾਂ ਦਾ ਐਸਾ ਕੀ ਕਰ ਦਿੱਤਾ, ਕੀ ਕਲਾ ਕਰਾਮਾਤ ਕਰ ਦਿੱਤੀ ਕਿ ਜਿਹੜੇ ਲੋਕ ਲੁੱਟੇ ਜਾਂਦੇ ਸੀ ਉਹ ਲੋਕਾਂ ਨੇ ਫਿਰ ਜਾ ਕੇ ਕਾਬਲ ਕੰਧਾਰ ਦੀਆਂ ਕੰਧਾਂ ਹਿਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜੇ ਲੋਕ ਲੁੱਟੇ ਜਾਂਦੇ ਸੀ ਉਹ ਕਾਬਲ ਕੰਧਾਰ ਦੀਆਂ ਕੰਧਾਂ ਹਿਲਾਉਣ ਲੱਗ ਪਏ ਜਾ ਕੇ, ਹਰੀ ਸਿੰਘ ਨਲੂਏ ਵਰਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਅਨਾਜ ਨਹੀਂ ਸੀ ਬਦਲਿਆ ਇਸ ਧਰਤੀ ਦਾ। ਅੱਜ ਵੀ ਉਹੀ ਅਨਾਜ ਹੈ, ਪਹਿਲਾਂ ਵੀ ਉਹੀ ਅਨਾਜ ਸੀ, ਉਹੀ ਪਾਣੀ ਹੈ, ਪਹਿਲਾਂ ਵੀ ਉਹੀ ਪਾਣੀ ਸੀ, ਉਹੀ ਧਰਤੀ ਹੈ, ਉਹੀ ਹੋਣਾ, ਸਭ ਕੁਝ ਉਹੀ, ਸਾਰਾ ਕੁਝ ਉਹੀ ਹੈ। ਬਦਲਿਆ ਕੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ? ਬਦਲਿਆ ਇਸ ਧਰਤੀ ਦੇ ਉੱਤੇ ਵਸਣ ਵਾਲੇ ਲੋਕਾਂ ਦੀ ਸੋਚ ਨੂੰ। ਜੋ ਚੀਜ਼ਾਂ ਸੋਚ ਨੂੰ ਕਾਇਰ ਬਣਾਉਂਦੀਆਂ ਸੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਸਾਰੀਆਂ ਹਟਾ ਦਿੱਤੀਆਂ। ਪਹਿਲਾਂ ਜਦੋਂ ਸੁਣਦੇ ਸੀ ਨਾ ਕੌਣ ਆ ਰਿਹਾ ਜੀ ਹਮਲਾ ਕਰਨ, ਕਹਿੰਦੇ ਜੀ ਅਹਿਮਦ ਸ਼ਾਹ ਅਬਦਾਲੀ ਆ ਰਿਹਾ। ਕੌਣ ਆ ਰਿਹਾ ਜੀ? ਤੈਮੂਰ ਆ ਰਿਹਾ ਜੀ। ਕੌਣ ਆ ਰਿਹਾ? ਗਜ਼ਨਵੀ ਆ ਰਿਹਾ, ਗੌਰੀ ਆ ਰਿਹਾ ਜੀ। ਤੇ ਇੱਥੇ ਛੋਟੇ ਛੋਟੇ ਨਾਂ ਹੁੰਦੇ ਸੀ ਲੋਕਾਂ ਦੇ, ਉਹ ਨਾਂ ਸੁਣ ਕੇ ਡਰ ਜਾਂਦੇ ਸੀ। ਮਹਾਰਾਜ ਨੇ ਕਿਹਾ ਜਿਹੜੇ ਕਾਇਰਤਾ ਦਾ ਪ੍ਰਤੀਕ ਨਾਂ ਹੈ ਨਾ, ਉਹ ਨਾਂ ਨਹੀਂ ਰੱਖਣੇ ਕਿਸੇ ਨੇ। ਮਹਾਰਾਜ ਨੇ ਕਿਸੇ ਦਾ ਨਾਂ ਰੱਖਿਆ ਅਜੀਤ ਸਿੰਘ, ਕਿਸੇ ਦਾ ਰੱਖਿਆ ਜੁਝਾਰ ਸਿੰਘ, ਕਿਸੇ ਦਾ ਜੋਰਾਵਰ ਸਿੰਘ, ਫਤਿਹ ਸਿੰਘ, ਐਡੇ ਐਡੇ ਤਕੜੇ ਤਕੜੇ ਨਾਂ। ਰਤਨ ਸਿੰਘ ਭੰਗੂ ਦਾ ਪ੍ਰਾਚੀਨ ਪੰਥ ਪ੍ਰਕਾਸ਼ ਪੜੋ, ਬੜੇ ਤਕੜੇ ਤਕੜੇ ਨਾਂ ਰੱਖੇ ਸਿੰਘਾਂ ਨੇ। ਧਰਤ ਪਕੜ ਸਿੰਘ, ਐਡੇ ਤਕੜੇ ਤਕੜੇ ਨਾਂ। ਵੀ ਆ ਜਿਹੜੇ ਛੋਟੇ ਛੋਟੇ ਦੋ ਦੋ ਅੱਖਰਾਂ ਦੇ ਨਾਂ ਹੈ ਨਾ, ਜਿਵੇਂ ਅੱਜ ਫੇਰ ਅਸੀਂ ਰੱਖਣੇ ਸ਼ੁਰੂ ਕਰ ਦਿੱਤੇ, ਪਹਿਲਾਂ ਵੀ ਇਹ ਰੱਖਦੇ ਸੀ। ਪਹਿਲਾਂ ਧਨੀ ਰਾਮ ਮਨੀ ਰਾਮ ਹੁੰਦੇ ਸੀ, ਹੁਣ ਟੋਨੀ ਮੋਨੀ ਹੋਣ ਲੱਗ ਪਏ। ਮਹਾਰਾਜ ਨੇ ਸਾਰੇ ਬਦਲੇ ਸੀ ਕਿਉਂਕਿ ਇਹ ਨਾਂ ਸਾਰੇ ਕਾਇਰਤਾ ਦਾ ਪ੍ਰਤੀਕ ਸੀ। ਬਦਲੋ ਇਹਨਾਂ ਨੂੰ ਕਹਿੰਦੇ। ਸੋਚ ਬਦਲੀ ਮਹਾਰਾਜ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਚ ਬਦਲੀ ਤੇ ਫਿਰ ਇਹੀ ਧਰਤੀ ਦੇ ਲੋਕ ਜਿਹੜੇ ਸਦੀਆਂ ਤੋਂ ਲੁੱਟੇ ਜਾ ਰਹੇ ਸੀ, ਇਹਨਾਂ ਨੇ ਜਾ ਕੇ ਅਫਗਾਨਿਸਤਾਨ ਦੇ ਅੰਦਰ ਕਾਬਲ ਕੰਧਾਰ ਨੂੰ ਹਿਲਾ ਕੇ ਰੱਖ ਦਿੱਤਾ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਹੈ ਜਿਹੜੀ ਸਭ ਤੋਂ ਵੱਡੀ ਹੈ। ਉਹਨਾਂ ਨੇ ਸਾਡੇ ਲਈ ਸਰਬੰਸ ਵਾਰਿਆ ਸਾਧ ਸੰਗਤ ਜੀ, ਉਹਨਾਂ ਦੀਆਂ ਦੇਣਾਂ ਨੂੰ ਅਸੀਂ ਭੁਲਾ ਨਹੀਂ ਸਕਦੇ। ਤੇ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ।
ਤੇ ਉਹ ਮਨਾਉਣਾ ਸਾਡੇ ਸਾਰਿਆਂ ਦਾ ਜਿਹੜਾ ਹੈ ਉਹ ਫਰਜ਼ ਹੈ। ਇਹ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਦਿੱਤੀ, ਬਲਕਿ ਇਸ ਅਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਬਾਣੀ ਦੀ ਅਰਥਾਵਲੀ ਵੀ ਸਿੱਖਾਂ ਨੂੰ ਸਮਝਾਈ, ਇੰਟਰਪ੍ਰੀਟੇਸ਼ਨ ਜਿਹੜੀ ਹੈ ਦੱਸੀ। ਅੜਤਾਲੀ ਸਿੱਖਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਅਰਥਾਵਲੀ ਨੂੰ ਸੁਣਿਆ ਤੇ ਮਹਾਨ ਉੱਚ ਅਵਸਥਾ ਦੇ ਧਾਰਨੀ ਬ੍ਰਹਮ ਗਿਆਨੀ ਹੋ ਗਏ ਸੀ। ਇਸ ਸਥਾਨ ਤੇ ਸੁਣਿਆ ਸੀ ਅੜਤਾਲੀ ਸਿੰਘਾਂ ਨੇ, ਨਾਮ ਹੀ ਮਿਲਦੇ ਨੇ ਇਤਿਹਾਸ ਦੇ ਵਿੱਚ ਉਹਨਾਂ ਦੇ। ਐਸੀ ਦੇਣ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਦਾ ਪੁਰਬ ਅਸੀਂ ਮਨਾ ਰਹੇ ਹਾਂ, ਮਨਾਉਣਾ ਸਾਡਾ ਫਰਜ਼ ਵੀ ਸੀ। ਮੇਰੇ ਤੋਂ ਪਹਿਲਾਂ ਮਾਨਯੋਗ ਪ੍ਰਧਾਨ ਸਾਹਿਬ ਵੀ ਕਹਿ ਕੇ ਗਏ ਨੇ ਕਿ ਸਿੱਖ ਮਤ ਦਾ ਕਨਸੈਪਟ ਹੈ, ਸਿਧਾਂਤ ਹੈ, ਜਿੱਥੇ ਦੇਗ ਤੇ ਤੇਗ ਹੈ, ਜਿੱਥੇ ਸੰਤ ਤੇ ਸਿਪਾਹੀ ਹੈ, ਜਿੱਥੇ ਮੀਰੀ ਤੇ ਪੀਰੀ ਹੈ, ਉੱਥੇ ਧਰਮ ਤੇ ਰਾਜਨੀਤੀ ਵੀ ਹੈ। ਧਰਮ ਤੇ ਰਾਜਨੀਤੀ ਦਾ ਸਿੱਖ ਪਰੰਪਰਾ ਦੇ ਅੰਦਰ ਬਹੁਤ ਸੁੰਦਰ ਸੁਮੇਲ ਹੈ। ਇਸ ਸੁਮੇਲ ਨੂੰ ਨਿਖੇੜਿਆ ਨਹੀਂ ਜਾ ਸਕਦਾ, ਨਿਖੇੜਿਆ ਨਹੀਂ ਜਾ ਸਕਦਾ। ਤੇ ਜਿਵੇਂ ਕਿਸੇ ਵਿਦਵਾਨ ਨੇ ਕਿਹਾ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਪਦੇਸ਼ ਹੈ, ਤੁਸੀਂ ਹਿਰਦੇ 'ਚ ਧਰਮ ਤੇ ਹੱਥ 'ਚ ਰਾਜਨੀਤੀ ਲੈ ਕੇ ਚੱਲੋ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕੇਗੀ। ਉਲਟ ਨਾ ਕਰੋ, ਇਹ ਨਾ ਹੋਵੇ ਕਿ ਹਿਰਦੇ 'ਚ ਰਾਜਨੀਤੀ ਤੇ ਹੱਥ 'ਚ ਧਰਮ ਹੋਵੇ। ਹਿਰਦੇ 'ਚ ਧਰਮ ਤੇ ਹੱਥ 'ਚ ਰਾਜਨੀਤੀ ਪਕੜੋ, ਦੁਨੀਆ ਤੁਹਾਡੀ ਗੁਲਾਮ ਹੋਏਗੀ, ਦੁਨੀਆ ਤੁਹਾਨੂੰ ਸਦਕੇ ਕਰੇਗੀ, ਤੁਹਾਨੂੰ ਸਿਰਜੇਗੀ ਦੁਨੀਆ। ਪਰ ਇਸ ਸੁਮੇਲ ਨੂੰ ਨਿਖੇੜ ਕੇ ਨਹੀਂ ਵੇਖਿਆ ਜਾ ਸਕਦਾ, ਨਿਖੇੜ ਕੇ ਨਹੀਂ ਵੇਖਿਆ ਜਾ ਸਕਦਾ। ਕਮਿਊਨਿਸਟ ਧਿਰਾਂ ਕਹਿੰਦੀਆਂ ਨੇ ਇਹ ਵੱਖਰੀ ਹੈ, ਵੱਖਰੀ ਹੋਣੀ ਚਾਹੀਦੀ ਹੈ। ਨਾ ਇਹ ਵੱਖਰੀ ਹੋਈ ਹੈ, ਨਾ ਇਹ ਵੱਖਰੀ ਅੱਜ ਹੈ ਤੇ ਨਾ ਇਹ ਵੱਖਰੀ ਹੋਣਾ ਇਤਿਹਾਸ ਦੇ ਅੰਦਰ। ਜੁਗਾਂ ਜੁਗਾਂ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਧਰਮ ਤੇ ਰਾਜਨੀਤੀ ਨੂੰ ਕਿਸੇ ਨੇ ਨਿਖੇੜਿਆ ਨਹੀਂ। ਸ੍ਰੀ ਰਾਮਚੰਦਰ ਜੀ ਉਹ ਇੱਕ ਧਾਰਮਿਕ ਸ਼ਖਸੀਅਤ ਵੀ ਸੀ ਤੇ ਰਾਜਾ ਵੀ ਸੀ ਅਯੁੱਧਿਆ ਦੇ। ਕਿਵੇਂ ਨਿਖੇੜ ਸਕਦੇ ਹੋ ਤੁਸੀਂ? ਭਾਰਤੀ ਸੰਸਕ੍ਰਿਤੀ ਦੇ ਵਿੱਚ ਵੀ ਧਰਮ ਤੇ ਰਾਜਨੀਤੀ ਦਾ ਸੁਮੇਲ ਰਿਹਾ। ਸ੍ਰੀ ਕ੍ਰਿਸ਼ਨ ਜੀ ਦਵਾਰਕਾ ਦੇ ਰਾਜੇ ਵੀ ਸਨ ਤੇ ਧਾਰਮਿਕ ਰਹਿਬਰ ਵੀ ਸਨ। ਕਿਵੇਂ ਨਿਖੇੜ ਸਕਦੇ ਹੋ? ਕੋਈ ਐਸਾ ਦੇਵਤਾ ਹਿੰਦੂ ਧਰਮ ਦਾ, ਸਨਾਤਨ ਮਤ ਦਾ ਦਿਖਾ ਦਿਓ ਜਿਹਦੇ ਹੱਥ ਦੇ ਵਿੱਚ ਕੋਈ ਸ਼ਸਤਰ ਨਾ ਹੋਵੇ, ਕੋਈ ਅਸਤਰ ਨਾ ਹੋਵੇ। ਤਾਂ ਇਹ ਚੀਜ਼ਾਂ ਵੱਖ ਨਹੀਂ ਕੀਤੀਆਂ ਜਾ ਸਕਦੀਆਂ। ਜਿਵੇਂ ਧਰਮ ਮਨੁੱਖੀ ਜ਼ਿੰਦਗੀ ਦਾ ਇੱਕ ਪਹਿਲੂ ਹੈ, ਰਾਜਨੀਤੀ ਵੀ ਮਨੁੱਖੀ ਜ਼ਿੰਦਗੀ ਦਾ ਇੱਕ ਪਹਿਲੂ ਹੈ, ਪਰ ਧਰਮ ਸਰਵੋਪਰੀ ਹੈ, ਰਾਜਨੀਤੀ ਦੂਸਰੇ ਨੰਬਰ ਤੇ। ਤਾਂ ਮੈਂ ਅੰਤ ਦੇ ਵਿੱਚ ਨਾਂ ਪ੍ਰਧਾਨ ਜੀ ਨੇ ਵੀ ਔਰ ਸਟੇਜ ਸੈਕਟਰੀ ਸਾਹਿਬ ਨੇ ਵੀ ਸਾਰਿਆਂ ਦੇ ਲੈ ਦਿੱਤੇ ਨੇ। ਮੈਂ ਸਮੂਹਕ ਰੂਪ ਦੇ ਵਿੱਚ ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਆਈਆਂ ਨੇ, ਵਿਸ਼ੇਸ਼ ਤੌਰ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਬੈਠੀਏ, ਰਲ ਮਿਲ ਕੇ ਬੈਠ ਕੇ ਸਤਿਗੁਰਾਂ ਦੇ ਪੁਰਬ ਮਨਾਈਏ। ਭਾਈ ਗੁਰਦਾਸ ਜੀ ਨੇ ਕਿਹਾ ਨਾ, ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰ ਪੁਰਬ ਕਰੰਦੇ। ਕੁਰਬਾਨੀ ਹੈ ਉਹਨਾਂ ਗੁਰਸਿੱਖਾਂ ਦੀ ਜਿਹੜੇ ਪਿਆਰ ਸਤਿਕਾਰ ਦੇ ਨਾਲ ਗੁਰਪੁਰਬ ਮਨਾਉਂਦੇ ਨੇ ਪਾਤਸ਼ਾਹ ਦੇ। ਗੁਰਪੁਰਬਾਂ ਨੂੰ ਮਨਾਉਣਾ ਵੀ ਆਪਣੇ ਆਪ ਦੇ ਵਿੱਚ ਇੱਕ ਸਤਿਗੁਰਾਂ ਦੇ ਘਰ ਦੀ ਮਹਾਨ ਸੇਵਾ ਹੈ। ਤੁਸੀਂ ਸਾਰਿਆਂ ਨੇ ਹਾਜ਼ਰੀਆਂ ਭਰੀਆਂ, ਬੱਚੇ ਆਏ ਨੇ ਕਾਲਜ ਦੇ, ਹੋਰ ਤੁਸੀਂ ਬਹੁਤ ਵੱਡੀ ਗਿਣਤੀ ਚ ਆਏ ਹੋ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਪ ਸਾਰੀ ਸੰਗਤ ਦਾ ਬਹੁਤ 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 ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ, ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਜੀ ਨੇ ਬਹੁਤ ਡੂੰਘੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਹ ਸਤਿਗੁਰਾਂ ਦੇ ਪੁਰਬ ਮਨਾਉਣ ਦਾ ਇਹੀ ਲਾਭ ਹੈ, ਕਿਉਂਕਿ ਸਾਡੇ ਸੱਚਖੰਡ ਵਾਸੀ ਸਿੰਘ ਸਾਹਿਬ।